ਹੁੰਦੇ ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ?
ਨੁਕਸਾਨ ਕਿਉਂ ਕਰਦੇ ਪਏ ਹੋ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀ ਨਹੀਂ ਦੇਣ ਦਿੰਦੇ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ?
ਮੈਡਮ।
ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ?
ਕਾਹਦੇ?
ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ।
ਲੋਨ ਲੈ
ਸਾਡੇ ਕਰਜ਼ੇ ਮਾਫ ਹੁੰਦੇ।
ਤੁਹਾਡੇ ਨਹੀਂ ਲੋਨ ਮਾਫ ਹੁੰਦੇ, ਤੁਹਾਡੇ ਹੁੰਦੇ ਨੇ ਲੋਨ ਮਾਫ।
ਕੀ ਹੋਇਆ?
ਬੰਦ ਤਾਂ ਕਰੀ, 12 ਵਜੇ ਤਾਂ ਅਸੀਂ ਖੋਲ ਰਹੇ ਆ ਕੇ। ਸਵੇਰੇ 9 ਵਜੇ ਆ ਕੇ ਤੁਹਾਡਾ ਦੋ ਬੈਠਾਂਗੇ ਨਾਲ ਤੁਹਾਡੇ।
ਤੁਸੀਂ ਕਹੋ ਬੰਦ ਕਰਨਾ, ਜਿਹਨੇ ਬੰਦ ਕਰਨਾ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ। ਪੰਜਾਬ ਬੰਦ ਹੋਊਗਾ? ਤੁਸੀਂ ਤਾਂ ਝੰਡੇ ਲੈ ਕੇ ਜ਼ਬਰਦਸਤੀ ਕਰਦੇ ਹੋ, ਖਾਣ ਪੀਣ ਵਾਲੀ ਚੀਜ਼ਾਂ ਬੰਦ ਕਰੋ, ਇਹ ਕਰੋ।
ਟੋਟਲੇ ਬੰਦ ਹੈ ਜੀ।
ਬੰਦ ਤੁਸੀਂ ਕਰਾਉਂਦੇ ਹੋ ਨਾ, ਬੰਦ ਨਹੀਂ ਹੈ, ਬੰਦ ਕੋਈ ਨਹੀਂ ਹੈ ਇਹ। ਬੰਦ ਤੁਸੀਂ ਕਰਾ ਰਹੇ ਹੋ।